ਐਂਟਰ ਨਹੀਂ ਕਰਨ ਦਿੰਦੇ। ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਵਾੜਾਂਗੇ, ਗੱਡੀਆਂ ਵੀ ਵਾੜਾਂਗੇ। ਇਹ ਚੰਡੀਗੜ੍ਹ ਦੇ ਕਬਜ਼ੇ ਵੀ ਕਰਾਂਗੇ। ਹੁਣ ਪੰਜਾਬ ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ, ਪਖੰਡੀ ਬਾਹਮਣ ਦਾ ਰਾਜ ਨਹੀਂ ਚੱਲੂਗਾ। ਪੰਜਾਬ ਦੇ ਉੱਤੇ ਬਾਬੇ ਨਾਨਕ ਦਾ ਰਾਜ ਚੱਲੂਗਾ, ਬਾਬੇ ਨਾਨਕ ਦਾ ਰਾਜ ਚੱਲੂਗਾ। ਉੱਨੀ ਸੌ ਸੰਤਾਲੀ ਤੋਂ ਬਾਅਦ ਸੰਵਿਧਾਨ ਨੂੰ ਵਰਤ ਵਰਤ ਕੇ ਸਾਨੂੰ ਕੰਟਰੋਲ ਕਰਿਆ, ਸਾਡੇ ਪਾਣੀ ਖੋਹ ਲਏ, ਸਾਡੀ ਖੇਤੀ ਖੋਹ ਲਈ, ਸਾਡੀ ਨਸਲ ਕੁਸ਼ੀ ਕੀਤੀ, ਸਾਨੂੰ ਕਾਨੂੰਨ ਰਾਹੀਂ ਮਾਰਿਆ, ਸਾਨੂੰ ਪੁਲਿਸ ਰਾਹੀਂ ਮਾਰਿਆ, ਸਾਨੂੰ ਫੌਜ ਰਾਹੀਂ ਮਾਰਿਆ। ਸਾਡੇ ਮਸਲਿਆਂ ਦਾ ਹੱਲ, ਪੰਜਾਬ ਦੇ ਮਸਲਿਆਂ ਦਾ ਹੱਲ ਆਜ਼ਾਦੀ ਆ, ਮੁਕੰਮਲ ਆਜ਼ਾਦੀ ਆ। ਪੰਜਾਬ ਆਪਣੀ ਆਜ਼ਾਦੀ ਲੈ ਕੇ ਰਹੂਗਾ। ਦਿੱਲੀ ਦੇ ਰਾਜ ਨੂੰ ਪਾਸੇ ਕਰਾਂਗੇ, ਬਾਬੇ ਨਾਨਕ ਦਾ ਰਾਜ ਲਾਗੂ ਕਰਾਂਗੇ ਪੰਜ- ਪੰਜਾਬ ਦੇ ਅੰਦਰ। ਪੰਜਾਬ ਲਈ ਨਾਰਿਆਂ ਦੀ ਐਡੀ ਕੁ ਬੁਲੰਦ ਆਵਾਜ਼ ਕਰ ਦਿਓ ਵੀ ਨਾ ਦੇਸ਼ ਦੇ ਕੋਨੇ-ਕੋਨੇ ਤੱਕ ਚਲੀ ਜਾਵੇ, ਸਾਡੇ ਬਾਹਰ ਬੈਠੇ ਭਰਾਵਾਂ ਤੱਕ ਚਲੀ ਜਾਵੇ। ਪੰਜਾਬ ਲੈ ਕੇ ਰਹੂਗਾ ਪੰਜਾਬ ਲੈ ਕੇ ਰਹੂਗਾ ਪੰਜਾਬ ਲੈ ਕੇ ਰਹੂਗਾ ਪੰਜਾਬ ਲੈ ਕੇ ਰਹੂਗਾ, ਪੰਜਾਬ ਲੈ ਕੇ ਰਹੂਗਾ।
ਆਜ਼ਾਦੀ, ਆਜ਼ਾਦੀ, ਆਜ਼ਾਦੀ,
ਬੋਲੇ ਸੋ ਨਿਹਾਲ।